ਪੂਰੀ 20,000 ਦੀ ਪੱਠ ਦੇ, ਫਿਰ 30 ਦੀ ਵੀ ਨਹੀਂ ਹੈਗੀ।
ਜਿੰਨੇ ਲਈ ਗਿਆ ਲੈ ਜਾਓ ਪੱਕੇ ਪੈਸੇ ਲਾ ਕੇ।
ਪੱਕੇ ਪੈਸੇ ਹੀ ਨੇ, ਤੈਨੂੰ 20,000 ਲਾਤਾ ਪੱਕੇ ਪੈਸੇ। 22,000 ਦੀ ਦੇਣੀ ਹੈ, ਜਾਈਏ ਫਿਰ। 23,000 ਦੀ ਦਿੰਨਾ ਹੈ?
ਨਹੀਂ ਨਹੀਂ, ਆਪਾਂ ਦੇਣੀ।
ਬਸ ਐਂ ਕਰ, ਚੁੱਪ ਕਰ, 24,000 ਦੀ ਦੇ।
ਨਹੀਂ ਰਾਜੂ, ਉਹ ਨਹੀਂ ਨਹੀਂ, ਕੱਲ ਸ਼ਾਮ ਤੱਕ ਮੈਂ ਤੈਨੂੰ ਕਹੀ ਜਾਂਦਾ
ਨੋਟ ਡਿੱਗਦੇ ਨੇ ਤੇਰੇ ਬਾੜੇ 'ਚ। ਲੈ ਫੜ, ਮਾਲ ਦੀ ਕਸਮ ਨਾ ਖਾਈ, ਮਾਲ ਦੀ ਕਸਮ ਨਾ ਖਾਈ। ਚੱਕ 25,000 ਦੀ ਵੇਚਤੀ ਮੈਂ ਤਾਂ।
ਨਹੀਂ ਦਿੰਦਾ। ਉਹ ਨਹੀਂ ਨਹੀਂ ਰਾਜੂ, ਨਹੀਂ ਕਹਿੰਦਾ ਮੈਂ ਵੀ ਲੈਤੀ ਆ, ਫਿਰ ਮੈਂ ਕਿਹੜਾ ਗਾਂ ਤੈਨੂੰ ਪਤਾ।
ਫੜੋ ਬੱਕਰੀ ਫੜ, ਫੜ ਲੈ ਯਾਰ। ਕਿੱਥੇ ਮੇਮਨੀਆਂ ਕਰਕੇ ਤੇਰੇ ਗੈਲ ਮੈਂ ਪੈ ਰਿਹਾ ਨਹੀਂ, ਮੈਂ ਲਵੇ ਵੀ ਨਹੀਂ ਖੜਦਾ ਸੀ, ਅੰਨਿਆਂ ਹੀ ਦੇ ਲਵੇ ਵੀ ਨਹੀਂ ਖੜਦਾ ਮੈਂ, ਉਹਦੀ ਭਾਜਾਂ ਦਾ।
ਫਿਰ ਬਸ ਕਰੋ ਫਿਰ, ਮੇਮਣੀਆਂ ਵੀ ਸੋਹਣੀਆਂ ਬਸ।
26 ਮੰਗਦਾ ਜੀ।
ਇਹਦੇ ਮਗਰ ਦੋ ਪੱਠਾਂ ਨੇ।
ਦੋ ਪੱਠਾਂ ਵਾਲੀ ਇਹ ਵੀ ਦਿਖਾ ਇੱਧਰ ਦੀ ਲਿਆ ਕੇ। ਸੂਈ ਹੋਈ ਹੈ?
ਹਾਂ ਹਾਂ, ਪੱਠਾਂ ਤਾਂ ਖੜੀਆਂ।
ਕੋਈ ਨਹੀਂ, ਲੈ ਪੱਠਾਂ ਵੀ ਦੇਖ ਲੈਣੇ ਆ।
ਅਰੇ ਆ ਪੱਠਾਂ ਨੇ
ਅੱਛਾ, ਦੋਏ ਪੱਠਾਂ ਨੇ ਦੀਆਂ।
ਆਏ ਤੇ ਦੋ ਪੱਠਾਂ।
ਅੱਛਾ, ਲੈਂਦੀ ਹੈ ਬੱਚੇ ਪੂਰੇ।
ਹਾਂ ਹਾਂ, ਬੜਾ ਦੀ ਹੜ ਕੇ ਤੋਲਾ ਲਾ।
ਚੱਲ ਤੂੰ ਆ ਦੋ ਪੱਠਾਂ ਵਾਲੀ ਇਹ ਦੇ ਸਾਨੂੰ ਯਾਰ, ਇਹੀ ਦੇ ਆ। ਝੋਲਾ ਦਿਖਾ ਖੋਲ ਕੇ।
ਇੱਧਰ ਦੀ ਆਉਣਾ ਵਿੱਚ ਗਰਾਊਂਡ 'ਚ ਆਓ।
ਆ ਇਹ ਪੱਠੀ ਵਾਲੀ ਲਓ, ਪਹੁੰਚਣ ਨੂੰ ਕੀ ਮਰਦੀ ਹੈ ਇਹ। ਨਵੀਂ ਪੱਠ ਹੈ। ਆ ਬੱਚੀ ਕਿਹਦੀ? ਉਹ ਤੀ ਕੋ ਬੱਚੀ ਹੈ। ਦੋ ਬੱਚੀਆਂ ਨੇ ਸੋਹਣੀਆਂ ਥੱਲੇ। ਉਹ ਕਮਜ਼ੋਰ ਨਹੀਂ, ਉਹ ਅੱਜ ਕੱਲ ਮੱਛਰ ਕਰਕੇ ਹੋਏ, ਮੱਛਰ ਸਾਡੇ ਬਹੁਤ ਹੈ ਪੰਜਾਬ 'ਚ, ਮੱਛਰ ਖਾਂਦਾ ਪਸ਼ੂਆਂ ਨੂੰ ਰਾਤ ਨੂੰ।
ਆ ਇਹਦੇ ਮਗਰ ਬੱਕਰਾ ਯਾਰ।
ਹੈਂ ਜੀ, ਕੀ ਕਹਿੰਦੇ
ये वाली गबन है,
ਹੈ?
ये वाली है गबन है, बड़ी बढ़िया।
ਇਹਦਾ ਨਹੀਂ ਮੈਨੂੰ ਪਤਾ ਗੱਬਣ ਇੱਕ ਫੰਡਰ ਹੈ।
ਇਹਦਾ ਵੇਚੇ ਹੋਏ ਦੋਨੇ ਬੱਕਰੇ ਸੀ।
ਇਹ ਵਿਕੀਆਂ ਹੋਈਆਂ ਨੇ, ਇਸਕੋ ਪਕੜਾਣੇ ਆਏ।
ये क्या है इससे? इसका दाम क्या है?
ਉਹ ਤਾਂ ਨਵੀਂ ਹੈ, 6 ਦੰਦ।
दाम क्या है इसका?
ਦਾਮ ਕੀ ਆ ਉਹਦਾ?
ਇਹਦਾ 30,000 ਰੁਪਏ।
ਹਾਂ, 30।
30,000 ਦੋ ਪੱਠਾਂ ਨੇ ਮਗਰ।
ਹਾਂ, ਹੈਗੀਆਂ ਦੋ ਪੱਠਾਂ।
ਆਓ
ਉਹਦਾ ਮੈਨੂੰ ਹੈਂ।
ये
पीछे दो बच्चे।
ਓਏ ਆ ਬੱਚੀਆਂ ਨੇ, ਤੂੰ ਸਾਈ ਦੇ ਉਰਾ।
कौन दो बजे?
ਜੇ ਇੱਕ ਤਾਂ ਉਹ ਤੀ, ਇੱਕ ਉਹ ਪਰਾਂ ਫਿਰਦੀ ਹੈ।
कौन सा 2 बजे? हाँ
ਮੇਮਣੀਆਂ ਵੀ ਦੇਖ ਸੋਹਣੀਆਂ,
ਤਾਕੜੀਆਂ ਬੱਚੀਆਂ ਨੇ ਸੋਹਣੀਆਂ ਥੱਲੇ
ਮੇਮਣੀਆਂ ਵੀ ਦੇਖ।
ਪਲੀਆਂ ਪਈਆਂ ਨੇ।
ਦੋਨੇ ਮੇਮਣੀਆਂ ਆਹ ਇਹਦੇ ਮਗਰ।
ਜਾਣ ਸਾਰ ਮੇਮਨੀਆਂ ਵੇਚ ਕੇ ਅੱਧ ਮੁੱਲ ਵੜ ਦੂਗੀ ਤੇਰਾ।
सात सात गई।
ਬੱਕਰੀ ਨਹੀਂ ਮਾੜੀ, ਚੰਗੀ ਪੱਠ ਹੈ, ਨਵੀਂ ਹੈ, ਘਬਰਾ ਨਾ।
हाँ, नवी तो है, लस्सी है ना, लस्सी
ਓਏ ਲਿੱਸੀ ਭੁੱਖੀ ਆ, ਕਾਹਨੂੰ ਲਿੱਸੀ?
वो बहुत दूर जाना है भाई साहब,
ਓਏ ਬਾਪੂ ਮੇਰੇ, ਜਦ ਨੂੰ ਤਾਂ ਹੱਥ ਨੂੰ ਰੱਜ ਲੂਗੀ, ਜਦ ਨੂੰ ਗੱਡੀ ਭਰਾਂਗੇ ਸ਼ਾਮ ਨੂੰ।
ਉਹ ਚੁੰਗਦੀਆਂ
ਮਰਦੀ ਥੋੜੀ ਐ ਇਹ।
क्या है क्या?
ਲਓ ਮੁੰਡਿਆ, ਉਰੇ ਆ ਜਾ। ਪੂਰੀ 20,000 ਦੀ ਪੱਠ ਦੇ, ਫਿਰ 30 ਦੀ ਵੀ ਨਹੀਂ ਹੈਗੀ। ਹੈ?
ਜਿੰਨੇ ਲਈ ਗਿਆ ਲੈ ਜਾਓ ਪੱਕੇ ਪੈਸੇ ਲਾ ਕੇ।
ਪੱਕੇ ਪੈਸੇ ਹੀ ਨੇ, ਤੈਨੂੰ 20,000 ਲਾਤਾ ਪੱਕੇ ਪੈਸੇ।
20,000 ਦਾ ਪੱਕੇ ਦਾ ਲਾ ਦੇ।
ਤਿੰਨ ਨਗਾ ਨੇ ਉਹ। ਚੱਲ ਉਹਨੇ ਦੂਰ ਲਿਜਾਣੀ ਹੈ, ਕਸ਼ਮੀਰ ਤੋਂ ਬੰਦਾ ਹੈ, ਆਪਣੇ ਤੇ ਭਰੋਸਾ ਕਰੇ। ਮੈਂ ਤਾਂ ਮੰਡੀਆਂ 'ਚ ਆਉਂਦਾ ਨਹੀਂ, ਰਾਤ ਉਹਨੇ ਫੋਨ ਕਰਿਆ ਵੀ ਆ ਜਾ ਭਾਈ, ਮਾਲ ਦਵਾ ਮੈਨੂੰ, ਤਾਂ ਆਇਆ ਮੈਂ ਤਾਂ ਉਰੇ।
14,000 ਦੀ ਤਾਂ ਮਗਰ ਮੇਮਣੀ ਰਾਜੂ, 14,000 ਦੀ ਤਾਂ ਮੇਮਣੀ ਬੱਕਰੀ ਚਾ 6,000 ਦੀ ਹੈ।
ਪਾਰਟੀ ਦੇ ਸਿਰ ਤੇ ਆਉਂਦਾ ਮੈਂ, ਊਂ ਨਹੀਂ ਆਉਂਦਾ, ਮੇਰੇ ਘਰੇ ਪਸ਼ੂ ਚਰੀ ਜਾਂਦਾ।
14,000 ਦੀ ਤਾਂ ਮੇਮਣੀ ਆ ਮਗਰ, ਜਿਹਨੂੰ ਮਰਜ਼ੀ ਦਿਖਾ ਦੇ।
ਯਾਰ ਮੇਮਨੀਆਂ ਕਰਕੇ ਹੀ ਲਵਾਂਗੇ ਜੇ 14 ਦੀਆਂ ਨੇ ਤਾਂ।
ਮੇਮਣੇ ਵੀ ਸੋਹਣੇ ਆ। ਨਹੀਂ ਫਿਰ ਗੱਲ ਆ ਵੀ ਬੱਕਰੀ 6000 ਦੀ ਰਹਿ ਗਈ।
ਕੱਲੀ ਕਿਵੇਂ ਲਵਾਂਗੇ ਅਸੀਂ?
ਆਪਾਂ ਮੁੱਲ ਹੀ ਜਾਇਆ ਕਰਾ ਉਹਦਾ, ਕੋਈ ਬੜੀ ਪਕਾਈ ਬਾਈ ਨਹੀਂ ਕਰਨੀ।
ਫਿਰ ਇੱਕੇ ਦੱਸ ਦੇ ਤੂੰ।
ਤੁਸੀਂ ਕੋਈ ਨਾ ਪੁੱਛ ਲਾ ਬਈ ਇਹਨੂੰ, ਪੱਕੇ ਪੈਸੇ ਲਾ ਦੋ ਆਪ ਹੀ।
ਉਹ ਯਾਰ ਪੁੱਛੋ, ਉਹ ਨਹੀਂ ਪੁੱਛਦਾ ਮੈਂ ਇਹਨਾਂ ਨੂੰ।
ਪੈਸੇ ਲੱਗ ਗਏ ਤੇ ਲੱਗੀ ਵੀ ਜਾਂਦੇ ਪੈਸੇ ਤਾਂ, ਇਸ ਦਾ ਬਹੁਤ ਲੱਗ ਗਏ।
ਫਿਰ ਲੱਗੇ ਤੂੰ ਉਹਨੂੰ ਵੇਚ ਲੈ ਭਾਈ।
ਵੇਚ ਤਾਂ ਦੇਣੀ ਆ, ਚਲ ਇਹ ਘਰ ਮੁੜ ਕੇ ਆਣੀ ਆ।
ਉਹਦਾ ਲੱਗੇ ਨਾਲ ਚੱਲ ਪੱਕਾ ਮੁੱਲ ਲਾ ਯਾਰ ਇਹਦੇ।
ਫਿਰ ਇਹ ਵੀ ਕੋਈ ਦੱਸੇ ਯਾਰ।
ਘੱਟ ਦੇ 1000 ਰੁਪਏ ਜਾ ਕੇ ਲੈ ਯਾਰ।
ਨਹੀਂ, ਐ 29 ਦੀ ਵੀ ਨਹੀਂ ਵਿਕਦੀ ਬਾਈ।
ਬਾਹਲਾ ਨੀ ਤੇਰਾ ਨਾਲ ਚੋਲਾ ਰੱਖਿਆ ਮੈਂ ਉਹਦਾ ਉਹੀ ਆ।
ਹੈਂ?
ਬਾਹਲਾ ਉੱਲਾ ਨੀ ਰੱਖਿਆ ਮੈਂ ਕੋਈ। ਆਪਾਂ ਜਾਇਜ਼ ਹੀ ਮੰਗਿਆ ਪੈਸੇ ਬਾਹਲਾ ਨੀ। ਬੱਕਰੀ ਪੱਠ ਵੀ ਬੱਚੇ ਵੀ ਆ ਮਗਰ।
22,000 ਦੀ ਦੇਣੀ ਹੈ?
ਨਹੀਂ ਨਹੀਂ
ਚਾਹੀਏ ਫਿਰ ਦੇਖ ਲੈ, ਮੈਂ ਵੀ ਮੁੰਡੇ ਨੂੰ ਸਮਝਾ ਲੈ।
ਨਹੀਂ ਲਾ ਕੇ ਤੇ ਪੈਸੇ ਯਾਰ 26,000 ਰੁਪਇਆ ਲਾ ਗਿਆ, ਮੈਂ ਦਿੱਤੀ ਨਹੀਂ ਤਾਂ ਵੀ। ਹੋਰ ਦੱਸ ਕਾਹਨੂੰ ਵੀ ਉਸ ਕਸਾਈਆਂ ਚ ਪੈਣਾ।
ਬਸ।
26 ਦੀ ਵੀ ਨੀ ਦਿੱਤੀ।
ਫਿਰ ਸਾਡੇ ਤਾਂ 26 ਨਹੀਂ ਹੈਗਾ, ਸਾਡੇ 26 ਨਹੀਂ ਹੈਗਾ। 23,000 ਦੀ ਦਿੰਨਾ ਹੈ?
ਨਹੀਂ ਨਹੀਂ, ਆਪਾਂ ਦੇਣੀ ਨੀ। ਮੈਂ ਤੈਨੂੰ ਨਹੀਂ ਰਾਜੂ, ਉਹ ਨਹੀਂ ਨਹੀਂ, ਨਾ ਨਾ, ਉਹ ਨਹੀਂ, ਉਹ ਦੇਣੀ ਯਾਰ 26,000 ਰੁਪਇਆ ਲਾ ਕੇ ਆਪਾਂ ਨੂੰ ਮਾਲ ਗੱਲ ਤਾਂ ਲਾ, ਮਾਲ ਦੀ ਕੰਮ ਲੈ 26,000 ਮੈਂ ਤੈਨੂੰ ਕੋਈ ਨਾ ਕਰਦਾ।
ਬਸ ਐਂ ਕਰ, ਚੁੱਪ ਕਰ, 24,000 ਦੀ ਦੇ। ਨੋਟ ਡਿੱਗਦੇ ਨੇ ਤੇਰੇ ਬਾੜੇ 'ਚ। ਲੈ ਫੜ ਲੈ। ਨਾ ਨਾ ਨਾ, ਇੱਧਰ ਕਿੱਧਰ ਭੱਜਦਾ? ਇੱਥੇ ਖੜ। ਬੁੜੇ ਬੰਦੇ ਨਾਲ ਪੰਗਾ ਲੈ ਲੈ। ਲੈ ਲੈ ਲੈ, ਮਾਲ ਦੀ ਕਸਮ ਨਾ ਖਾਈ, ਮਾਲ ਦੀ ਕਸਮ ਨਾ ਖਾਈ। ਕੁੜੀ ਚੋਦਾ ਬੌਲਾ, ਮਾਲਾਂ ਦੀ ਕਸਮ ਨਹੀਂ ਖਾਇਆ ਕਰਦੇ।
26,000 ਰੁਪਏ, 26,000 ਰੁਪਏ ਮੈਨੂੰ ਬੰਦੇ ਨੇ ਲਾਤਾ।
ਸਤਿ ਸ੍ਰੀ ਅਕਾਲ ਲਛਣ ਜੀ।
ਨਹੀਂ ਵੀਰੇ, ਉਹ ਨਹੀਂ ਦੇਣੀ ਰਾਜੂ, ਨਹੀਂ ਜੇ ਹੁੰਦੀ ਮੈਂ ਦੇ ਦਿੰਦਾ।
ਏ ਮੇਰਾ ਮਰ ਜਾ, ਉਹ ਬੌਲਾ ਜਾ, ਉਹ ਕਮਾਲ ਕਰਦਾ। ਓਏ ਮੈਂ ਵੀ ਕੋ ਸਮਝਾ ਦੇ ਇਹਨੂੰ।
ਗੱਲ ਤਾਂ ਸੁਣ,
ਜਾਂ 10,000 ਕੋਈ
ਪਤਾ ਹੁਣ ਵੀ ਉਹ ਲੈਤੀ ਹੋਈ ਆ, ਆਪਣੀ ਕਾਲੀ ਲੈਤੀ ਹੋਈ ਆ।
ਉਹ ਨਾਟੀ
ਨਹੀਂ
ਹੋਣੀ ਕਰ ਲੈ,
ਬੋਣੀ ਵਾਲਾ ਕੰਮ ਹੀ ਹੈ ਨਹੀਂ, ਫਿਰ ਘਾਟਾ ਪਾ ਕੇ ਜ਼ਰੂਰੀ ਦੇਣੀ ਨਹੀਂ।
ਦੰਦਾ ਨਹੀਂ ਤੂੰ। ਚੱਕ 25,000 ਦੀ ਵੇਚਤੀ ਮੈਂ ਤਾਂ।
ਨਹੀਂ ਦਿੰਦਾ ਉਹ, ਨਹੀਂ ਨਹੀਂ ਰਾਜੂ, ਨਹੀਂ।
ਫੜੋ ਬੱਕਰੀ ਫੜ, ਫੜ ਲੈ ਯਾਰ। ਕਿੱਥੇ ਉਹ ਟਿਕ ਜਾ ਓਏ।
ਗੱਲ ਤਾਂ ਸੁਣਦਾ, ਮੇਰੀ ਲੈਤੀ ਵੀ ਨਹੀਂ ਹੋਈ ਇੱਥੇ ਦਾ ਗੱਲ ਹੋਰ ਦੱਸ। ਮੈਂ ਤੈਨੂੰ ਤਾਂ ਇਹਦਾ ਕਹਿੰਦਾ 26 ਆਪਾਂ ਫੜਾ
ਕਸਮੇ ਵੀ ਹੁਣ ਕੀ ਕਰਾਂ ਯਾਰ,
ਪੱਠ ਵੀ ਚੰਗੀ ਆ, ਦੇ ਜਾਂਦਾ ਮੈਂ ਆਪ। ਆ ਹੋਰ ਲੈ ਗੱਲ ਤਾਂ ਫਿਰ ਬੱਚੇ ਵੀ ਆ ਨਾ ਮਗਰ ਦੋਨੇ।
ਚੰਗੀ ਕਰਕੇ ਹੀ ਲੈਨੇ ਆ, ਮਾੜੀ ਕਿਉਂ ਲਵਾਂਗੇ?
पैसा देना चंगा।
ਜਾਂ ਜਿੰਨੇ ਲੱਗ ਗਏ ਉਨੇ ਦੀ ਹੁਣ ਬਸ, ਉਹ ਤੋਂ ਵੱਧ ਨਹੀਂ ਹੋਣਾ।
ਉਹ ਨਹੀਂ ਯਾਰ,
ਫੜ ਬੱਕਰੀ।
कारण सर कारण।
ਬੋਣੀ ਤਾਂ ਤਾਂ ਕਰਾ ਯਾਰ ਕਲੀ ਯਾਰ, ਮੈਂ ਹੁਣੇ ਫੜਾ ਲੈ 2000 ਘੱਟ ਦੇ ਦੇ ਬਸ, ਹੋਰ ਦੱਸ ਲੈ।
ਓਏ ਪਰਾਂ ਓਏ, ਚੱਲ ਬਗੇ ਜਾਂਦੇ ਆ ਨਾ ਤੇ। ਆ ਬਈ ਚੱਲੀਏ।
ਹਾਂ ਹਾਂ ਹਾਂ
ਗੁੱਸਾ ਕਰ ਨਾ ਕਰ, ਤੇਰਾ ਮਾਲ ਹੈ।
ਹਾਂ,
ਕੀ ਕਰਾਂ ਯਾਰ, ਦੂਰ ਜਾਊਗੀ ਬੱਕਰੀ, ਉਹ ਦੂਰ ਜਾਊ
ਬੱਕਰੀ ਵੀ ਚੰਗੀ ਆ, ਯਾਦ ਰੱਖਣਗੇ ਬੰਦੇ।
ਦੇਖ ਲੈ 55,000।
ਪੈਸਾ ਤਾਂ ਚੱਲੀ ਜਾਂਦਾ ਤੇਰਾ।
ਆ ਵੱਡੀ ਬੱਕਰੀ ਪਾਓ ਆ ਲੈ ਲੈ ਪੱਠ ਆ ਦਿਖਾ ਪੱਠ ਨਾਲ ਹੈ, ਪੱਠ ਚੰਗੀ ਆ, ਇਹ ਛਿੱਗੀ ਪੱਠ ਆ ਗੱਭਣ।
ਯਾਰ। ਓਏ ਅੱਡ ਲੈ ਲਾਂਗੇ, ਇਹ ਤਾਂ ਤੂੰ ਆ ਬੱਚਿਆਂ ਵਾਲੀ ਦੇ।
ਫਿਰ ਉਹੀ ਗੱਲ ਕਰ, ਉਹ ਕਾਲੀ ਹੈ ਉਹ ਫਿਰ ਲੱਗੇ ਹੋਏ ਪੈਸੇ ਦੇ।
ਓਏ ਇਹ ਮੈਂ ਹੋਰ ਹੀ ਕੱਟੇ ਬੱਚੇ ਬੰਨੇ ਤੂੰ ਰਾਜੂ ਲਾ ਹਟ ਜਾ ਤੇਰਾ ਲਾ ਆਪਣਾ
ਕੀ ਲਾਵਾਂ ਯਾਰ, 26,000 ਲਾਤਾ ਥੋੜਾ।
ਥੋੜਾ ਗਾ ਪੱਟ ਕੇ
ਪੱਠ ਚੰਗੀ ਕਰਕੇ ਹੀ ਲੈਨੇ ਆ।
ਮੈਂ ਕਰਕੇ ਰਾਜੂ ਮੰਗਦਾ ਪੈਸੇ ਨਹੀਂ, ਮੈਂ ਕਹਿੰਦਾ ਨਹੀਂ, ਮੈਂ ਵੀ ਲੈਤੀ ਆ, ਫਿਰ ਮੈਂ ਕਿਹੜਾ ਗਾਂ ਤੈਨੂੰ ਕਿਹਾ।
ਮੇਮਨੀਆਂ ਕਰਕੇ ਤੇਰੇ ਗੱਲ ਮੈਂ ਪਹਿਰੇ ਨਹੀਂ, ਮੈਂ ਲਵੇ ਵੀ ਨਹੀਂ ਖੜਦਾ ਸੀ, ਅੰਈਆਂ ਹੀ ਦੇ ਲਵੇ ਵੀ ਨਹੀਂ ਖੜਦਾ ਮੈਂ ਉਹਦੀ ਭਾਜਾਂ ਦਾ।
ਫਿਰ ਬਸ ਕਰੋ ਯਾਰ, ਮੇਰੇ ਵੀ ਤਾਂ ਸੋਹਣੀ ਆ, ਬਸ ਫਿਰ ਤੈਨੂੰ ਵੀ ਪਤਾ, ਬਸ ਫਿਰ
ਐਡੀ ਮੇਮ ਵੀ ਨਹੀਂ ਹੈਗੀ, ਸਿੱਧੇ ਹੀ ਜੂੜ ਵੜਦਾ ਨਾ ਮੈਂ ਤਾਂ, ਗੁੱਸਾ ਕਰੀ ਨਾ ਕਰੀ।
ਮੈਂ ਉਹਦੀ ਫਿਰ ਲੱਖ ਰੁਪਇਆ ਹੀ ਮੰਗਣਾ ਸੀ ਆਪਾਂ।
ਹਾਂ, ਮੈਂ ਬੱਕਰੀਆਂ 'ਚ ਜੰਮਿਆ।
ਜੇ ਮੈਂ ਉਹਦੀ ਫਿਰ ਲੱਖ ਮੰਗਦੇ ਤਾਂ ਵੀ ਤਾਂ ਪਰ ਮੰਗੀ ਤੀ ਯਾਰ।
ਮੈਂ ਵੀ ਕੀ ਕਰਾਂਗਾ ਯਾਰ, ਉਹਨਾਂ ਨੇ ਦੂਰ ਲੈ ਕੇ ਜਾਣੀ, ਆਪਣੇ ਤੇ ਭਰੋਸਾ ਕਰਿਆ ਨੂੰ ਲੱਭ।
ਧੱਕਾ ਮਾਰ ਪਰਾਂ ਡਿੱਗੇ ਕਿਹੜਾ ਜਾਲੀ ਤੋਂ ਪਹਿਲੇ ਪਾਸੇ ਯਾਰ ਇਹ ਪਾਸੇ।
ਲੈ ਫੜ 500 ਹੋਰ ਪਾਤਾ, 26.5 ਦੀ
ਹੋਰ
ਤੈਨੂੰ ਕਹਿ ਤਾ 2000 ਘੱਟ ਦੇ ਦੇ ਬਸ।
ਬਸ, ਤੇ 27 ਦੀ ਹੋ ਗਈ।
ਲੱਕ ਦੇ ਦੇ ਬਸ ਭੈਣ ਦਾ ਕਰੀ ਤੱਕ
ਫੜ ਓਏ, ਚੱਕ ਓਏ, ਫੜ ਓਏ, ਫੜ ਬੱਕਰੀ।
ਸਤੋ।
ਖਾ ਲਾਂ ਦੇ, ਤੇਰੀ ਹੋ ਗਈ ਬਸ, ਛੱਡ ਦੇ ਓਏ, ਤੇਰੀ ਹੋ ਗਈ, ਖਾ ਲੈਣ ਦੇ।
ਦੇ ਵਿੱਚ।
ਖਾ ਲੈਣ ਦੇ ਪੱਤੇ, ਪੱਤੇ ਖਾ ਲੈਣ ਦੇ, ਰੱਜ ਲੂਗੀ, ਰਾਤ ਨੂੰ ਬਾਟ ਕਰੂਗੀ।
छह नहीं
ਓਏ ਸਫ਼ਰ ਕਰੂਗੀ ਰਾਤ ਨੂੰ ਵਿਚਾਰੀ।
ਰਾਜੂ
ਕਿੱਥੇ ਕਸ਼ਮੀਰ ਪਹੁੰਚਣੇ ਤੀਏ ਦਿਨ ਜਾ ਕੇ ਨੇ। ਖਾ ਲੈਣ ਦੇ ਪੱਤੇ, ਆਪਣੀ ਹੋ ਗਈ, ਪੈਸੇ ਦੇ।
ਇੱਥੇ ਹੀ ਖੜੀ ਹੈ, ਕੋਈ ਮਰਜ਼ੀ ਕੱਢ ਲਿਓ।
ਹਾਂ, ਹੋਰ ਯਾਰ।
ਉਹ ਦੇ ਲਾ ਰਾਜੂ।
ਹੈ?
ਉਹ ਪੀਲੀ ਪੱਟ ਲਵਾ ਪੱਟ।
ਪੀਲੀ ਦਾ ਦੱਸ ਕੀ ਮੰਗਦਾ? ਜਾਇਜ਼ ਜਾ, ਉਹਨਾਂ ਲੈ ਫੜ ਕੇ।
कितना चला?
बोले दूध दे देती है कि नहीं?
ਨਹੀਂ, ਗਬਨੀ ਗਬਨੀ, ਬਹੁਤ ਠੀਕ, ਅੱਛੀ, ਚਮਕਦਾਰ ਹੈ, ਬਹੁਤ ਅੱਛੀ। ਓਏ ਇਹ ਨਹੀਂ ਲੈਣੀ, ਉਹ ਦੇ।
देना कितना? राजू भाई, देना कितना है इसको?
27,000, 27।
ਬੱਚੇ ਵੀ ਦੇਖਣਾ।
ਹਾਂ, ਇਹਦੇ ਕੈ ਰੁਪਈਏ ਨੇ? ਕੈ ਰੁਪਈਏ ਨੇ ਇਹਦੇ?
ਇਹਦਾ ਮੁੱਲ ਤਾਂ 26,000 ਕਰਿਆ, ਤੁਸੀਂ ਆਪ ਲਾ ਕੇ।
ਇਹ ਇੰਨੇ ਵਾਲੀ ਨਹੀਂ ਹੈਗੀ ਬਾਈ।
मुझे जैसे जैसे
लेने का भाई शेर के
कितना बोलता?
मांगता तो इसी के मोल में 26,000, वो 27 के लिए अपन
रखो अपने पास।
लगाऊं मोल? इसके दाम लगा दूं?
नहीं नहीं, इसको 26,000 है।
नहीं, 27, 1000 हो।
बहुत तेज हो गया।
ਨਹੀਂ, ਤੇਜ਼ ਨਹੀਂ ਹੋਈ, ਨਗ ਵੀ ਤਿੰਨ ਨੇ। ਤੇਜ਼ ਕੀ ਆ ਉਹ? ਕਿਉਂ ਸ਼ਿੰਗਾਰ? ਸੂਈ ਹੋਈ ਪੱਠ ਹੈ। ਲੈ ਫੜ ਬਾਈ।
ਕਿਆ 27,000।
ਫੜ ਲਾਂਦੇ, ਕੋਈ ਨਹੀਂ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27।
थोड़ी करें।
ਠੀਕ ਹੈ ਬਾਈ।
तो
ਹਾਂ।